ਭਾਰਤ ਸਰਕਾਰ ਤੇ ਪੰਜਾਬ ਸਰਕਾਰ ਦੇ ਅਫਸਰ ਸਾਹਿਬਾਨ, ਸਾਡੇ ਖੇਤੀਬਾੜੀ ਮਹਿਕਮੇ ਦੇ ਸਾਰੇ ਅਫਸਰ ਸਾਹਿਬਾਨ ਤੇ ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵੀ ਸੈਕਿੰਡ ਨਹੀਂ ਵੇਸਟ ਕਰੂੰਗਾ। ਜਿੰਨੀਆਂ ਵੀ ਗੱਲਾਂ ਹੋਈਆਂ, ਉਹਨਾਂ ਗੱਲਾਂ ਚੋਂ ਕੋਈ ਰਿਪੀਟ ਵੀ ਨਹੀਂ ਕਰਨੀ। ਇੱਥੇ ਜਿਹੜਾ ਪਰਸਪੈਕਟਿਵ ਆ, ਜਿਹੜਾ ਪੱਖ ਰੱਖਣਾ ਆ, ਉਹ ਮੈਂ ਰੱਖਣਾ ਆ ਛੋਟੇ ਕਿਸਾਨਾਂ ਵੱਲੋਂ, ਕਿਉਂਕਿ ਮੈਂ ਖੁਦ ਪੰਜ ਕਿੱਲਿਆਂ ਦਾ ਮਾਲਕ ਹਾਂ ਔਰ ਸਾਡਾ ਜਿਹੜਾ ਗਰੁੱਪ ਆ, ਤਕਰੀਬਨ ਦੋ ਹਜ਼ਾਰ ਚੌਦਾਂ ਤੋਂ ਸਟਬਲ ਮੈਨੇਜਮੈਂਟ ਤੇ ਤੇ ਗੁੱਡ ਐਗਰੀਕਲਚਰ ਪ੍ਰੈਕਟਿਸ ਤੇ ਲੱਗਾ ਹੋਇਆ। ਉਹਦੇ ਵਿੱਚ ਵੀ ਸਾਰੇ ਛੋਟੇ ਫਾਰਮਰ। ਗੱਲ ਇਸ ਤਰ੍ਹਾਂ ਆ ਕਿ ਸਭ ਤੋਂ ਪਹਿਲਾਂ ਜੋ ਸਵੇਰ ਦੀ ਜਿਹੜੀ ਗੱਲਬਾਤ ਹੁੰਦੀ ਆ ਗੁਰਬਾਣੀ ਦੇ ਹਵਾਲਿਆਂ ਨਾਲ, ਇੱਕ ਚੀਜ਼ ਤਾਂ ਆਪਾਂ ਨੂੰ ਪੱਕਾ ਪਤਾ ਆ ਵੀ ਸਾਰੀ ਸਮੱਸਿਆ ਦਾ ਕੇਂਦਰ ਬਿੰਦੂ ਝੋਨਾ ਆ। ਫਿਰ ਝੋਨਾ ਹੀ ਕਿਉਂ ਨਾ ਘੱਟ ਕੀਤਾ ਜਾਵੇ? ਉਹ ਸੱਤਰ ਲੱਖ ਦੀ ਬਜਾਏ ਬਹੱਤਰ ਲੱਖ ਏਕੜ ਹੋ ਗਿਆ ਵਾ। ਨਰਮੇ ਵਾਲੇ ਵੀ ਝੋਨੇ 'ਚ ਚਲ ਗਏ ਆ, ਬਾਗਾਂ ਵਾਲੇ ਵੀ ਝੋਨੇ 'ਚ ਚਲ ਗਏ ਆ। ਇਹਨੂੰ ਕੁਦਰਤੀ ਕਰੋਪੀ ਕਹੋ ਜਾਂ ਕੁਛ ਵੀ ਆ। ਸਾਡਾ ਪੰਜਾਬ ਜਿਹੜਾ ਵਾ, ਸਾਡੇ ਮਾਨਯੋਗ ਡਾਇਰੈਕਟਰ ਸਾਹਿਬ ਬੈਠੇ ਨੇ, ਯੰਗ ਡਾਇਨਾਮਿਕ ਡਾਇਰੈਕਟਰ ਨੇ ਸਾਡੇ ਕੋਲ ਡਾਕਟਰ ਜਸਵੰਤ ਸਿੰਘ ਹੋਣੀ, ਜਾਣਦੇ ਨੇ, ਸਾਨੂੰ ਤੀਹ ਲੱਖ ਏਕੜ ਤੇ ਆਉਣ ਦੀ ਜ਼ਰੂਰਤ ਹੈ। ਪਹਿਲੀ ਗੱਲ ਤੇ ਉਹਦੇ ਵਿੱਚੋਂ ਵੀ ਦਸ ਲੱਖ ਏਕੜ ਬਾਸਮਤੀ ਥੱਲੇ ਹੋਵੇ, ਜਿਹੜਾ ਕਿ ਮਾਝੇ 'ਚ ਆਸਾਨੀ ਨਾਲ ਹੋ ਸਕਦਾ। ਉਹਨਾਂ ਨੇ ਦੱਸਿਆ ਵੀ ਆ, ਔਰ ਮਾਝਾ ਪਹਿਲੇ ਦਿਨ ਤੋਂ ਹੀ ਆਪਾਂ ਝੋਨਾ ਮੁਕਤ ਹੋਣ ਨੂੰ ਤਿਆਰ ਹੈ। ਮੈਂ ਡਾਕਟਰ ਪ੍ਰਮੋਦ ਕੁਮਾਰ ਜੀ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਅਗਰ ਪੰਜਾਬ ਨੂੰ ਜ਼ਹਿਰ ਮੁਕਤ ਕਰਨਾ ਹੈ, ਜਿਹੜੀ ਕਿ ਇਕੱਲੇ ਪੰਜਾਬ ਦੀ ਲੋੜ ਨਹੀਂ ਕਿ ਇਹ ਪੂਰੇ ਹਿੰਦੁਸਤਾਨ ਦੀ ਲੋੜ ਹੈ। ਔਰ ਮੈਂ ਇਸ ਗੱਲ ਨੂੰ ਜ਼ਿਆਦਾ ਇਸ ਕਰਕੇ ਘਰੋੜ ਕੇ ਕਹਿ ਸਕਦਾ, ਮੈਂ ਇੱਕ ਐਕਸ ਆਰਮੀ ਮੈਨ ਵੀ ਹਾਂ। ਜੇ ਜ਼ਹਿਰ ਮੁਕਤ ਕਰਨਾ ਹੈ ਤੇ ਸਾਰਿਆਂ ਤੋਂ ਪਹਿਲਾਂ ਅੱਗ ਮੁਕਤ, ਫਿਰ ਕੱਦੂ ਮੁਕਤ ਤੇ ਫਿਰ ਝੋਨਾ ਮੁਕਤ ਕਰਨਾ ਪਊਗਾ। ਇਹ ਚੀਜ਼ਾਂ ਚਾਰੇ ਇੱਕ ਦੂਜੇ ਨਾਲ ਜੁੜੀਆਂ ਹੋਈਆਂ ਵਾ। ਫਿਰ ਕਿਤੇ ਜਾ ਕੇ, ਕਿਉਂ ਹੁਣ ਸੰਕਟ ਮੁਰਗੀ ਤੇ ਆ ਗਿਆ, ਬਹੁਤ ਆਂਡਾ ਇੱਕ ਇੱਕ ਖਾ ਲਿਆ ਵਾ। ਜੇ ਮੁਰਗੀ ਨਾ ਬਚਾਈ ਤੇ ਜੇ ਮੁਰਗੀ ਦੇ ਵੀ ਖੰਭ ਖੋਹਣ ਲੱਗ ਪਏ। ਇਹ ਮੈਂ ਤਾਂ ਬੇਨਤੀ ਕਰਨਾ ਚਾਹ ਰਿਹਾ ਵੀ ਸਾਡੇ ਕੋਲ ਸਾਨੂੰ ਪੰਜਾਬ ਦੇ ਜਿਹੜੇ ਪੰਜ ਹਿੱਸੇ ਆ, ਮਾਝਾ, ਮਾਲਵਾ, ਦੁਆਬਾ, ਪੁਆਧ, ਕੰਢੀ, ਉਹਨਾਂ ਦੀਆਂ ਜਿਹੜੀਆਂ ਪਰਾਲੀ ਨੂੰ ਲੈ ਕੇ ਸਮੱਸਿਆਵਾਂ ਤੇ ਚੁਣੌਤੀਆਂ ਆ ਤੇ ਜਿਹੜੀਆਂ ਜ਼ਰੂਰਤਾਂ, ਉਹ ਅਲੱਗ-ਅਲੱਗ ਨੇ। ਉਹਦੇ ਮੁਤਾਬਕ ਆਪਾਂ ਨੂੰ ਚੱਲਣਾ ਪੈਣਾ। ਇੱਕ ਜਿਹੜੀ ਮਸ਼ੀਨਰੀ ਆ, ਮੈਂ ਕਿਸੇ ਤਕਨੀਕ ਦੇ ਖਿਲਾਫ ਨਹੀਂ ਹੈਗਾ, ਮਸ਼ੀਨਰੀ ਜਿਹੜੀ ਆ ਸਾਨੂੰ ਬਹੁਮੰਤਵੀ ਚਾਹੀਦੀ ਹੈ। ਕੋਈ ਵੀ ਮਸ਼ੀਨਰੀ ਜਿਹੜੀ ਵੀਹ ਪੱਚੀ ਦਿਨ ਦੇ ਇਸਤੇਮਾਲ ਤੋਂ ਬਾਅਦ ਉਹ ਕਿੰਨੀ ਵੀ ਬਿਹਤਰੀਨ ਹੋਵੇ, ਉਹ ਜੇ ਖੜੀ ਰਹਿ ਜੂਗੀ ਤੇ ਉਹ ਹੈਗਾ ਆ ਪੰਜਾਬ ਦੀ ਕਿਸਾਨੀ ਦੀ ਜਾਨ ਦਾ ਖੌਅ। ਅਸੀਂ ਪਰਾਲੀ ਦੀ ਮੈਨੇਜਮੈਂਟ ਕਰਦਿਆਂ ਕਰਦਿਆਂ ਅਜੇ ਕੋਈ ਡਾਟਾ ਨਹੀਂ ਆ ਕਿ ਪੰਜਾਬ ਦਾ ਕਿਸਾਨ ਕਿੱਡੇ ਵੱਡੇ ਕਰਜ਼ੇ ਹੇਠ ਆ ਗਿਆ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਸਿੰਪਲ ਜਿਹੀ ਗੱਲ ਹੈ, ਜਦੋਂ ਦਾ ਸੁਪਰ ਸੀਡਰ ਆਇਆ ਵਾ, ਜਿੰਨੇ ਸੁਪਰ ਸੀਡਰ ਆਏ ਆ, ਓਨੇ ਹੀ ਫੋਰ ਬਾਈ ਫੋਰ ਟਰੈਕਟਰ ਆਏ ਆ। ਸ਼ਾਇਦ ਪੰਜਾਬ ਨੂੰ ਲੋੜ ਨਹੀਂ ਸੀ ਓਨੇ।
ਇਹ ਥੋੜੀ ਜਿਹੀ ਤਰਤੀਬ ਬਣਾਉਣ ਦੀ ਲੋੜ ਹੈ। ਸਾਡਾ ਮਹਿਕਮਾ, ਸਾਡੀ ਯੂਨੀਵਰਸਿਟੀ ਇਸ ਗੱਲ ਦੇ ਸਮਰੱਥ ਨੇ, ਇਹਨਾਂ ਚੀਜ਼ਾਂ ਨੂੰ ਵੈਰੀਫਾਈਡ ਕਰ ਸਕਦੇ ਨੇ। ਦੋ ਹੀ ਤਰੀਕੇ ਦੱਸੇ ਜਾ ਰਹੇ ਆ ਪਰਾਲੀ ਪ੍ਰਬੰਧ ਕਰਨ ਦੇ, ਇਨ ਸੀਟੂ, ਐਕਸ ਸੀਟੂ। ਛੋਟਾ ਕਿਸਾਨ ਹੋਣ ਦੇ ਨਾਤੇ ਤੇ ਜੋ ਸਾਡੇ ਆਲੇ ਦੁਆਲੇ ਵਾਪਰ ਰਿਹਾ ਵਾ, ਉਹਨਾਂ ਚੀਜ਼ਾਂ ਨੂੰ ਜਾਣਦੇ ਹੋਏ ਮੈਂ ਇਹ ਜਿਹੜਾ ਈ ਐਕਸ ਸ਼ਬਦ ਆ ਨਾ, ਇਹ ਮੈਨੂੰ ਬਿਲਕੁਲ ਚੰਗਾ ਨਹੀਂ ਲੱਗਦਾ, ਕਿਉਂਕਿ ਈ ਐਕਸ ਰਿਟਾਇਰ ਬੰਦੇ ਦੇ ਸਾਹਮਣੇ ਹੋ ਜਾਂਦਾ ਵਾ। ਜੇ ਆਪਾਂ ਕੱਲੀ ਐਕਸ ਸੀਟੂ ਦੇ ਮਗਰ ਪੈ ਗਏ ਤੇ ਸਾਡੀ ਜ਼ਮੀਨ ਦੇ ਵਿੱਚ ਜਿਹੜੇ ਥੋੜੇ ਬਹੁਤੇ ਪੌਸ਼ਟਿਕ ਤੱਤ ਵੀ ਹੈਗੇ ਆ, ਉਹ ਵੀ ਰਿਟਾਇਰ ਹੋ ਜਾਣੇ, ਔਰ ਉਹਦਾ ਨੁਕਸਾਨ ਇਕੱਲੇ ਪੰਜਾਬ ਨੂੰ ਨਹੀਂ, ਉਹ ਬਹੁਤ ਵੱਡਾ ਨੁਕਸਾਨ ਪੰਜਾਬ ਦੀ ਸਿਹਤ ਨੂੰ ਤੇ ਸਾਡੇ ਮੁਲਕ ਦੀ ਸੁਰੱਖਿਆ ਨੂੰ ਵੀ ਪੈ ਜਾਣਾ। ਇਸ ਕਰਕੇ ਜਿਹੜੀ ਇਨ ਸੀਟੂ ਆ, ਯਾਨੀ ਕਿ ਰਹਿੰਦ ਖੂੰਹਦ ਜਿਹੜੀ ਆ, ਰੂੜੀਆਂ ਸਾਡੇ ਕੋਲ ਹੈ ਨਹੀਂ ਗੀਆਂ। ਉਤੋਂ ਜੇਡੀਏ ਸਾਹਿਬ ਨੇ ਦੱਸਿਆ ਵਿੰਡੋ ਸਪੈਨ ਸਾਡੇ ਕੋਲ ਬਹੁਤ ਥੋੜਾ ਆ। ਇਸ ਕਰਕੇ ਸਾਡੇ ਕੋਲ ਪੈ ਦੇ ਲੈ ਕੇ ਜਿਹੜੀ ਰਹਿੰਦ ਖੂੰਹਦ ਆ ਜ਼ਮੀਨ ਦੀ, ਉਹ ਪਰਾਲੀ ਆ। ਔਰ ਇੱਥੇ ਬਕਾਇਦਾ ਤੁਹਾਡੀਆਂ ਫਾਈਲਾਂ ਦੇ ਵਿੱਚ ਇੱਕ ਪੈਂਫਲੇਟ ਆ ਤੇ ਜੇਡੀਏ ਸਾਹਿਬ ਨੇ ਵੀ ਜ਼ਿਕਰ ਕੀਤਾ ਹੈ ਕਿ ਦਸ ਕੁਇੰਟਲ ਪਰਾਲੀ ਦੇ ਵਿੱਚ ਕਿੰਨੇ ਪੌਸ਼ਟਿਕ ਤੱਤ ਆ। ਜੇ ਆਪਾਂ ਉਹਨੂੰ ਕੱਢ ਲੈਂਦੇ ਆ ਜਾਂ ਉਹਨੂੰ ਸਾੜ ਦਿੰਦੇ ਆ, ਜ਼ਮੀਨ ਜ਼ਮੀਨ ਦੇ ਹਿੱਸੇ ਕੀ ਆਇਆ? ਉਹਦੇ ਬਦਲੇ 'ਚ ਆਪਾਂ ਜ਼ਮੀਨ 'ਚ ਕੀ ਪਾ ਕੇ ਅਗਲੀ ਫਸਲ ਲਵਾਂਗੇ? ਇਹ ਖੇਡ ਜ਼ਿਆਦਾ ਲੰਬੀ ਨਹੀਂ ਚੱਲਣੀ। ਇਸ ਕਰਕੇ ਇਹ ਸਾਨੂੰ ਜਿਹੜੀ ਬੁਨਿਆਦ ਆ ਪ੍ਰੋਬਲਮ ਦੀ, ਉਹਨੂੰ ਐਡਰੈਸ ਕਰਨਾ ਪਊਗਾ। ਤਕਨੀਕ ਜਿਹੜੀ ਆ ਠੀਕ ਆ। ਹੁਣ ਜਿਹੜੇ ਕਣਕ ਬੀਜਣ ਵਾਲੇ ਮੇਰੇ ਵੀਰ ਆ, ਜਦੋਂ ਸਾਰੀ ਦੁਨੀਆ ਜਿਹੜੀ ਆ ਉਹ ਬਿਲਕੁਲ ਜ਼ਮੀਨ ਨੂੰ ਛੇੜੇ ਬਗੈਰ ਕਣਕ ਬੀਜਦੀ ਆ, ਬਿਲਕੁਲ ਵਾਹੇ ਬਗੈਰ। ਇਹ ਵੀ ਜੇਡੀਏ ਸਾਹਿਬ ਨੇ ਜ਼ਿਕਰ ਕੀਤਾ ਹੈ ਵੀ ਨਰਿੰਦਰ ਆਪਣੇ ਦੱਤ ਸਾਹਿਬ ਵੀ ਕਹਿ ਗਿਆ, ਮਸਲਾ ਤੇ ਪੰਜਾਬ ਦੇ ਕਿਸਾਨ ਦੀ ਸਾਈਕੀ ਦਾ ਵਾ। ਸਾਨੂੰ ਜਿਹੜਾ ਸ਼ੁਰੂ ਤੋਂ ਲਾਇਆ ਗਿਆ ਦੱਬ ਕੇ ਵਾਹ ਰੱਜ ਕੇ ਖਾਓ, ਚੋਂ ਕੱਢਣਾ ਬੜਾ ਔਖਾ ਤੇ ਆਪਾਂ ਨਿਕਲ ਵੀ ਨਹੀਂ ਰਹੇ। ਹੁਣ ਪੰਜ ਛੇ ਸਾਲ ਹੋ ਗਿਆ, ਜਿਹੜੇ ਕੁਝ ਸੁਹਿਰਦ ਤੇ ਤੁਹਾਡੇ ਵਰਗੇ ਸਿਆਣੇ ਲੋਕ ਇਹ ਚੋਂ ਨਿਕਲੇ ਆ, ਮੈਂ ਉਹ ਜ਼ਰੂਰ ਬੇਨਤੀ ਕਰਾਂਗਾ, ਸਾਡੇ ਇੱਥੇ ਸੈਕਟਰੀ ਸਾਹਿਬ ਆਏ ਹੋਏ ਆ ਦਿੱਲੀ ਤੋਂ, ਕਿ ਸਰ ਪੰਜਾਬ ਦੇ ਵਿੱਚ ਜਿਹੜੇ ਕਿਸਾਨ ਹੈ ਨਾ, ਖੋਤੇ ਘੋੜੇ ਨੂੰ ਦਾ ਫਰਕ ਕਰਨਾ ਬੜਾ ਜ਼ਰੂਰੀ ਹੈ। ਡਾਕਟਰ ਸਾਹਿਬ ਨੇ ਵੀ ਕਿਹਾ ਵੀ ਜਿਹੜੇ ਕੋਈ ਵੀ ਬੰਦਾ ਜਿਹੜਾ ਗੁੱਡ ਐਗਰੀਕਲਚਰ ਪ੍ਰੈਕਟਿਸ ਕਰ ਰਿਹਾ, ਉਹਦਾ ਸਨਮਾਨ ਹੋਣਾ, ਉਹਦੇ ਤੱਕ ਮਦਦ ਹੋਣੀ ਬੜੀ ਜ਼ਰੂਰੀ ਆ। ਅਸੀਂ ਇਹ ਜ਼ਰੂਰ ਚਾਹੁੰਦੇ, ਤੁਹਾਡੇ ਕੋਲ ਸਾਡੀ ਗਲਤੀ ਆ ਵੀ ਅਸੀਂ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚੋਂ ਤਕਰੀਬਨ ਤਕਰੀਬਨ ਤਿੰਨ ਸੌ ਪੰਜਾਹ ਦਿਨਾਂ ਦੀ ਮਿਹਨਤ, ਗ੍ਰੀਨਰੀ, ਜਿਹਦੇ ਬਦਲੇ ਸਾਨੂੰ ਤਗੜਾ ਕਾਰਬਨ ਕ੍ਰੈਡਿਟ ਮਿਲਣਾ ਚਾਹੀਦਾ, ਸੀ ਐਸ ਆਰ ਫੰਡ ਇੰਨੇ ਹੈਗੇ ਸਾਨੂੰ ਮਿਲਣਾ ਚਾਹੀਦਾ, ਅਸੀਂ ਪੰਜਾਂ ਸੱਤਾਂ ਦਿਨਾਂ ਚੋਂ ਬਰਬਾਦ ਕਰ ਦਿੰਦੇ। ਹੈ ਤਾਂ ਗਲਤੀ ਆ। ਆ ਹੁਣ ਹਰਿਆਲੀ ਹਰਿਆਲੀ ਆ ਸਾਰੇ ਪਾਸੇ, ਉਹੀ ਜਿਹੜੇ ਤੇ ਇੱਕ ਇਹ ਇੱਕ ਸਾਨੂੰ ਇਹ ਵੀ ਇੱਕ ਬੇਨਤੀ ਆ ਭਾਰਤ ਸਰਕਾਰ ਨੂੰ ਵੀ, ਪੰਜਾਬ ਸਰਕਾਰ ਨੂੰ ਵੀ, ਭਾਵੇਂ ਇਹਨਾਂ ਦੇ ਵੱਸ ਦੀ ਗੱਲ ਨਹੀਂ ਆ, ਇਹ ਜਿਹੜੀ ਝੋਨਾ ਵੱਢਣ ਵੇਲੇ ਤੇ ਕਣਕ ਵੱਢਣ ਵੇਲੇ ਨਾ ਰੱਬ ਕਰਕੇ ਕੋਈ ਚੁਣਾਵ ਨਾ ਰੱਖਿਆ ਕਰੋ। ਇਹ ਚੋਣਾਂ ਬੜੀਆਂ ਸਾਡੀਆਂ ਦੁਸ਼ਮਣ ਬਣ ਗਈਆਂ।
ਔਰ ਇੱਕ ਜਿਹੜੀ ਮੈਂ ਛੋਟੇ ਕਿਸਾਨ ਵਾਸਤੇ ਮੇਨ ਗੱਲ ਕਰਨਾ ਚਾਹੁੰਦਾ, ਛੋਟਾ ਕਿਸਾਨ ਕਿਉਂ ਅੱਗ ਲਾਉਂਦਾ? ਆਪਾਂ ਇੱਥੇ ਕਾਰਨਾਂ ਦੇ ਵਿਸ਼ਲੇਸ਼ਣ ਕਰ ਰਹੇ ਹਾਂ ਵੀ ਅੱਗ ਹੀ ਕਿਉਂ ਲਾਉਂਦੇ ਆ। ਸਭ ਨੂੰ ਪਤਾ ਹੈ, ਸਭ ਨੂੰ ਪਤਾ ਆ ਵੀ ਇਹਦੇ ਵਿੱਚ ਇੰਨੇ ਪੌਸ਼ਕ ਤੱਤ ਆ। ਸਰ, ਜੋ ਪਚਾਸੀ ਪਰਸੈਂਟ ਫਾਰਮਰ ਨੇ, ਛੋਟੇ ਕਿਸਾਨ, ਉਹਨਾਂ ਵਿੱਚੋਂ ਬਹੁਤ ਸਾਰੇ ਬੰਦੇ ਨਿਰਾਸ਼ਾ 'ਚ, ਨਾਰਾਜ਼ਗੀ 'ਚ ਜਿੱਦ ਨਾਲ ਅੱਗ ਲਾਉਂਦੇ ਆ, ਕਿਉਂਕਿ ਉਹਨਾਂ ਨੂੰ ਕੁਝ ਨਹੀਂ ਮਿਲਦਾ। ਜਿੰਨੀ ਵੀ ਸਾਡੀ ਟੈਕਨੋਲੋਜੀ ਦਾ ਡਿਜ਼ਾਈਨ ਆ ਫਿਲਹਾਲ, ਉਹ ਜਿਹੜੇ ਪੰਜਾਬ ਦੇ ਪੰਦਰਾਂ ਪਰਸੈਂਟ ਵੱਡੇ ਫਾਰਮਰ ਆ, ਉਹਨਾਂ ਮੁਤਾਬਕ ਸਹੀ ਆ। ਮੈਂ ਟੈਕਨੋਲੋਜੀ ਨੂੰ ਮਾੜਾ ਨਹੀਂ ਕਹਿੰਦਾ। ਹਾਂ, ਜਿੰਨਾ ਬੰਦਿਆਂ ਨੇ ਹੁਣ ਝੋਨਾ ਵੱਢਣ ਤੋਂ ਬਾਅਦ ਤੀਜੀ ਫਸਲ ਲੈਣੀ ਆ, ਆਲੂ ਲੈਣੇ, ਮਟਰ ਲੈਣੇ, ਵਟਐਵਰ ਜੋ ਵੀ ਆ, ਉਹਨਾਂ ਨੂੰ ਡੈਫੀਨੇਟਲੀ ਵੱਡੀ ਮਸ਼ੀਨਰੀ ਜਿਹੜੀ ਉਹ ਵਰਤਣੀ ਪਊਗੀ। ਉਹ ਉਹਨੂੰ ਪਲਟਾ ਵੀ ਮਾਰਨ, ਉੱਤੇ ਰੋਟਾਵੇਟਰ ਵੀ ਚੱਲਣਾ ਆ, ਉਹ ਦੱਸ ਵੀ ਰਿਹਾ ਸੱਤ ਅੱਠ ਹਜ਼ਾਰ ਰੁਪਏ ਦਾ ਖਰਚਾ ਹੈ। ਉਹਨਾਂ ਨੂੰ ਉਸ ਤਰੀਕੇ ਨਾਲ ਐਡਰੈਸ ਕੀਤਾ ਜਾਵੇ, ਕਿਉਂਕਿ ਦੇ ਤਾਂ ਬਾਜ਼ਾਰ ਨੂੰ ਹੀ ਰਹੇ ਆ, ਪਰ ਆਪਾਂ ਨੂੰ ਦੋ ਚੀਜ਼ਾਂ ਦੇਖਣੀਆਂ ਪੈਣਗੀਆਂ। ਅਖਬਾਰ ਦੀਆਂ ਰਿਪੋਰਟਾਂ ਵਿੱਚ ਆ ਗਏ ਸਰਟੀਫਾਈਡ ਚੀਜ਼ ਆ ਕਿ ਪੰਜਾਬ ਦੀ ਜਿਹੜੀ ਜਿੰਨੀ ਵੀ ਅਸੀਂ ਜਿਹੜਾ ਸਾਡਾ ਮੋਨੋਕਲਚਰ ਆ ਕਣਕ ਝੋਨੇ ਦਾ, ਉਹਦੇ 'ਚ ਵੀ ਤੱਤ ਨਹੀਂ ਰਹੇ ਤੇ ਜ਼ਮੀਨ 'ਚ ਵੀ ਤੱਤ ਨਹੀਂ ਰਹੇ। ਤੇ ਜਿਹੜੀ ਮਾਝੇ ਬਾਰੇ ਆ ਦੋ ਯੂਨੀਵਰਸਿਟੀਆਂ ਦੀ ਰਿਪੋਰਟ ਆ ਜਿਹੜੀ ਆ ਪਿਛਲੇ ਹਫਤੇ ਜਾਰੀ ਹੋਈ ਆ, ਉਹ ਤੇ ਹੋਰ ਵੀ ਡਰਾਉਣ ਵਾਲੀ। ਇਸ ਕਰਕੇ ਮੇਰੀ ਤਾਂ ਇਹ ਬੇਨਤੀ ਆ ਸਰ ਕਿ ਤੁਸੀਂ ਪਰਾਲੀ ਨੂੰ ਪ੍ਰਬੰਧ ਕਰਨ ਲਈ ਜਾਂ ਜਿਹੜਾ ਵੀ ਬੰਦਾ ਗੁੱਡ ਐਗਰੀਕਲਚਰ ਪ੍ਰੈਕਟਿਸ ਕਰ ਰਿਹਾ, ਈਵਨ ਜਿਹੜੇ ਬਾਗਬਾਨੀ ਚ ਨੇ ਜਾਂ ਜਿਹੜੇ ਇਹ ਕੰਮ ਨਹੀਂ ਕਰ ਰਹੇ, ਝੋਨੇ ਕਣਕ ਚੋਂ ਬਾਹਰ ਨੇ, ਮੈਂ ਸਮਝਦਾ ਉਹਨਾਂ ਨੂੰ ਜ਼ਿਆਦਾ ਉਤਸ਼ਾਹ ਤੇ ਉਹਨਾਂ ਵਾਸਤੇ ਜ਼ਿਆਦਾ ਵੱਡੀਆਂ ਸੋਹਣੀਆਂ ਸਕੀਮਾਂ ਉਲੀਕਣੀਆਂ ਚਾਹੀਦੀਆਂ। ਸਾਡਾ ਮਹਿਕਮਾ, ਸਾਡੀ ਯੂਨੀਵਰਸਿਟੀ ਸਮਰੱਥ ਆ ਇਸ ਕੰਮ ਦੇ, ਔਰ ਇਹ ਇਹਨਾਂ ਬੰਦਿਆਂ ਨੂੰ ਵੈਰੀਫਾਈ ਕਰਨਾ ਬੜਾ ਸੌਖਾ। ਡੀਐਸਆਰ ਵੀ ਤਾਂ ਦੋ ਦੋ ਵਾਰੀ ਵੈਰੀਫਾਈ ਹੋ ਕੇ ਬੰਦਿਆਂ ਨੂੰ ਜਿਹੜੇ ਹੈਗੇ ਉਹਨਾਂ ਨੂੰ ਪੈਸੇ ਮਿਲ ਰਹੇ ਆ ਨਾ। ਪਰ ਇਹ ਵੀ ਗੱਲ ਆ ਕਿ ਸਾਨੂੰ ਪੰਦਰਾਂ ਸੌ ਆ ਤੇ ਹਰਿਆਣਾ ਇੱਕ ਛੋਟਾ ਜਿਹਾ ਸਟੇਟ ਆ, ਉੱਥੇ ਚਾਰ ਹਜ਼ਾਰ ਰੁਪਈਆ। ਹੁਣ ਵਕਤ ਇਹ ਆ ਗਿਆ, ਮੈਂ ਇਹਨਾਂ ਅੱਗੇ ਤੁਹਾਡੇ ਸਾਰਿਆਂ ਵੱਲੋਂ, ਛੋਟੇ ਕਿਸਾਨਾਂ ਵੱਲੋਂ ਇਹ ਮੰਗ ਰੱਖਦਾ ਆ ਕਿ ਪੰਜਾਬ ਨੂੰ ਵੀ ਕਿਰਪਾ ਕਰਕੇ ਪੰਜਾਬ ਦੇ ਖੇਤੀ ਮਾਡਲ ਨੂੰ ਉਦਾਂ ਹੀ ਡੀਲ ਕੀਤਾ ਜਾਵੇ ਜਿੱਦਾਂ ਦਾ ਖੇਤੀ ਮਾਡਲ ਹੁਣ ਰਾਜਸਥਾਨ 'ਚ ਆ ਜਾਂ ਹਿਮਾਚਲ 'ਚ ਆ ਜਾਂ ਜੰਮੂ ਕਸ਼ਮੀਰ 'ਚ ਆ। ਈਵਨ ਸਾਡੇ ਨਾਲੋਂ ਹਰਿਆਣੇ 'ਚ ਵੀ ਬੈਟਰ ਹੈ। ਤਾਂ ਕਰਕੇ ਜਾ ਕੇ ਇਹ ਗੁਰਬਾਣੀ ਦੀ ਆਪਾਂ ਗੱਲ ਕਰ ਰਹੇ ਹਾਂ, ਇਹ ਕਿਸਾਨ ਵੀਰੋ ਤੁਹਾਡੇ ਵਾਸਤੇ। ਸਾਨੂੰ ਖੇਤੀ ਦੀ ਸੇਧ ਵੀ ਗੁਰਬਾਣੀ ਚੋਂ ਮਿਲੀ। ਸਾਡੇ ਕਮਿਸ਼ਨਰ ਸਾਹਿਬ ਕਾਲੇ ਸਾਹਿਬ ਨੇ ਪੂਰਾ ਸ਼ਲੋਕ ਵੀ ਬੋਲਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦੇਵਸ ਰਾਜ ਦੁਈ ਦਾਈ ਦਾਇਆ ਖੇਲੇ ਸਗਲ ਜਗਤ। ਤਾਂ ਇਹ ਵੀ ਇੱਕ ਥੋੜਾ ਜਿਹਾ ਗੈਪ ਹੈਗਾ ਆ। ਅਸੀਂ ਜਿਹੜਾ ਸੋਰਸ ਆ ਸਾਡਾ ਜਿਹੜਾ ਪ੍ਰੇਰਨਾ ਦਾ, ਉਹਦੇ ਤੋਂ ਦੂਰ ਆ। ਜੇ ਤੁਸੀਂ ਅਜੇ ਵੀ ਬਚਣਾ ਤੇ ਬਚਾਉਣਾ ਹੈ ਮੁਲਕ ਨੂੰ, ਤੇ ਵਾਪਸ ਗੁਰਬਾਣੀ ਨਾਲ ਤੇ ਇਤਿਹਾਸ ਨਾਲ ਜੁੜਨਾ ਪਊਗਾ। ਚੌਦਾਂ ਸੌ ਤੀਹ ਅੰਗ ਨੇ, ਜੇ ਇੱਕ ਪੜੋਗੇ ਤੇ ਚੌਦਾਂ ਸੌ ਤੀਹ ਦਿਨ ਲੱਗਣਗੇ, ਚਾਰ ਸਾਲ। ਜੇ ਚਾਰ ਰੋਜ਼ ਦੇ ਪੜੋਗੇ ਤੇ ਇੱਕ ਸਾਲ। ਇਹਦੇ ਬਰਾਬਰ ਹੀ ਜਿਹੜਾ ਖੇਤੀ ਦਾ ਗ੍ਰੰਥ ਹੈ ਉਹ ਤਿੰਨ ਸੌ ਪੈਂਹਠ ਦਿਨਾਂ ਦਾ। ਅਜੇ ਤੁਸੀਂ ਖੁਦ ਆਪਣੇ ਆਪ ਨੂੰ ਵੇਖੋ ਵੀ ਤੁਸੀਂ ਉਹਦੇ ਚੋਂ ਕਿੰਨੇ ਪੰਨੇ ਪੜ੍ਹੇ।
ਇਸ ਕਰਕੇ ਜਿਹੜੀ ਚੀਜ਼ ਆਪਾਂ ਮਹਿਕਮਿਆਂ ਦੇ ਅੱਗੇ ਰੱਖਾਂਗੇ, ਇਹ ਸਾਡੇ ਚੋਂ ਹੀ ਗਏ ਹੋਏ ਆ ਜਿਹੜੇ ਡਾਇਰੈਕਟਰ ਬਣੇ ਆ, ਇਹ ਉਸੇ ਮੁਤਾਬਕ ਯੋਜਨਾਵਾਂ ਬਣਾ ਲੈਂਦੇ ਆ, ਉਹਨੂੰ ਢਾਲ ਲੈਂਦੇ ਆ। ਸਾਡੀ ਖੇਤੀ ਪਾਲਿਸੀ ਦਾ ਵੀ ਸਾਨੂੰ ਬੜੀ ਉਤਸੁਕਤਾ ਨਾਲ ਇੰਤਜ਼ਾਰ ਆ ਵੀ ਕਦੋਂ ਆਵੇ। ਉਹਦੇ ਵਿੱਚ ਸਾਰੀਆਂ ਚੀਜ਼ਾਂ ਦਾ ਹੱਲ ਤੇ ਇਹੋ ਹੀ ਦੋ ਦੋ ਹੀ ਚੀਜ਼ਾਂ ਦੱਸੀਆਂ ਹੋਈਆਂ, ਫਸਲੀ ਵਿਭਿੰਨਤਾ ਤੇ ਸਹਿਕਾਰਤਾ। ਇਹ ਕਿਸੇ ਨੇ ਬਾਹਰੋਂ ਆ ਕੇ ਸਾਨੂੰ ਨਹੀਂ ਦੱਸਣਾ। ਸੋ ਮੇਰੀਆਂ ਇੰਨੀਆਂ ਕੁ ਬੇਨਤੀਆਂ ਆ ਵੀ ਜਿਹੜੇ ਛੋਟੇ ਕਿਸਾਨ ਆਪਣੇ ਪੱਧਰ ਤੇ ਬਗੈਰ ਕਿਸੇ ਮਸ਼ੀਨਰੀ ਤੋਂ ਇਸ ਮਿਸ਼ਨ ਦੇ ਵਿੱਚ ਹਿੱਸਾ ਪਾ ਰਹੇ ਆ, ਉਹਨਾਂ ਨੂੰ ਸਭ ਤੋਂ ਪਹਿਲਾਂ ਬੁੱਕਲ ਦੇ ਵਿੱਚ ਲੈਣਾ ਚਾਹੀਦਾ ਆ। ਡਾਇਰੈਕਟ ਜਿਹੜਾ ਕਾਰਬਨ ਕ੍ਰੈਡਿਟ ਆ, ਡਾਇਰੈਕਟ ਕੋਈ ਜਿਹੜਾ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਿਟੀ ਫੰਡ ਨੇ, ਉਹ ਉਹਨਾਂ ਤੱਕ ਜਾਵੇ। ਤੁਹਾਨੂੰ ਕੋਈ ਬਹੁਤਾ ਲੋਹਾ ਦੇਣ ਦੀ ਸਾਨੂੰ ਲੋੜ ਹੀ ਨਹੀਂ। ਇੰਨੀ ਕੁ ਧਰਤੀ ਨੂੰ ਹੋਰ ਇਹ ਤੋਂ ਵੱਧ ਲੋਹਾ ਕੀ ਜ਼ਰੂਰਤ ਹੈ ਜਿੰਨੀ ਕੁ ਹੈਗੀ ਆ। ਤੇ ਮੈਂ ਡਾਇਰੈਕਟਰ ਸਾਹਿਬ ਦੀ ਗੱਲ ਨਾਲ ਵੀ ਸਹਿਮਤ ਹਾਂ, ਜਿਹੜੇ ਵੀਰਾਂ ਨੇ ਮਸ਼ੀਨਾਂ ਲਈਆਂ ਵਾ, ਭਾਈ ਆਪਣੇ ਲਈ ਵਰਤ ਕੇ, ਜੇ ਦੂਜੇ ਲਈ ਵੀ ਵਰਤ ਲੋਗੇ ਤੇ ਸਾਡੀ ਭਾਵਨਾ ਇਹ ਮਜ਼ਬੂਤ ਹੋਊਗੀ। ਤੇ ਮੈਂ ਅਖੀਰ ਤੇ ਇਹੀ ਸਰ ਬੇਨਤੀ ਕਰਦਾ, ਪੰਜਾਬ ਨਾ ਸਿਰਫ ਮੁਲਕ ਦਾ ਢਿੱਡ ਭਰਦਾ, ਇਹ ਸਭ ਤੋਂ ਵੱਡਾ ਅਜੇ ਵੀ ਪੰਜਾਬ ਤੇ ਹਰਿਆਣਾ ਜਿਹੜੇ ਆ, ਇਹ ਮੁਲਕ ਦੀਆਂ ਸਿਕਿਉਰਿਟੀ ਫੋਰਸਾਂ ਨੂੰ ਰਾਅ ਮਟੀਰੀਅਲ ਦਿੰਦੇ ਆ। ਅਗਰ ਸਰ ਪੰਜਾਬ ਦੀ ਮਿੱਟੀ ਚੋਂ ਨਿਊਟ੍ਰੀਸ਼ਨ ਮੁੱਕ ਗਿਆ, ਅੱਗੇ ਸਾਨੂੰ ਸਾਡੇ ਮੁੰਡੇ ਉੱਥੇ ਸੋਲਾਂ ਸੌ ਮੀਟਰ ਦੌੜ ਜਿਹੜੀ ਆ, ਉਹ ਇਹਨਾਂ ਕੋਲ ਸਾਢੇ ਪੰਜਾਂ ਮਿੰਟਾਂ 'ਚ ਨਹੀਂ ਭੱਜੀ ਜਾਣ ਡਈ। ਇਹ ਅੱਗੇ ਜਾ ਕੇ ਮੁਲਕ ਵਾਸਤੇ ਬੜੀ ਔਖੀ ਗੱਲ ਹੋ ਜਾਣੀ ਆ। ਤੁਸੀਂ ਸਿਆਣੇ ਲੋਕ ਜੇ, ਤੁਹਾਨੂੰ ਪਤਾ ਹੈ ਕਿ ਜੀਓ ਪੋਲੀਟਿਕਸ ਤੇ ਦੁਨੀਆ ਦੇ ਵਿੱਚ ਹਾਲਾਤ ਕਿੱਦਾਂ ਦੇ ਬਣੇ ਹੋਏ ਆ। ਤੇ ਅਖੀਰ ਤੇ ਕੰਮ ਤੇ ਫਿਰ ਪੰਜਾਬ ਨੇ ਆਉਣਾ, ਤੇ ਪੰਜਾਬ ਦੇ ਗੱਭਰੂ ਜਿਹੜੇ ਉਹ ਮਿੱਟੀ ਨਾਲ ਹੀ ਆ, ਜਿਹੜੇ ਮਿੱਟੀ ਦੇ ਸਕੇ ਹੋਣਗੇ ਉਹ ਪੰਜਾਬ ਦੇ ਸਕੇ ਹੋਣਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।